ਇੱਕ ਅੱਛਾ ਉਪਰਾਲਾ ਜਿਹੜਾ ਕੀ ਹੈ ਬੰਦੇ।
ਅੱਜ ਜਿਹੜੀ ਕੂਕ ਹੈ ਪਟਿਆਲਾ ਦੇ ਵਿੱਚ ਪਈ ਹੈ,
ਇੱਥੇ ਧੱਕੇ ਨਾ ਮਾਰਿਓ ਯਾਰ, ਕਿਸੇ ਕੋ ਧੱਕੇ।
ਮੰਤਰੀ ਸਾਹਿਬ ਰਵਨੀਤ ਬਿੱਟੂ ਜੀ ਦਾ ਜੀ ਆਇਆਂ ਨੂੰ, welcome sir, welcome. ਤੁਹਾਡਾ ਬਹੁਤ ਬਹੁਤ, ਬਿੱਟੂ ਜੀ, ਤੁਹਾਡਾ welcome ਹੈ। ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ, ਤੁਹਾਡੀ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ। ਤੁਹਾਡਾ ਪਰਿਵਾਰ ਹਮੇਸ਼ਾ ਹੀ ਪੰਜਾਬ ਦਾ, ਹਮੇਸ਼ਾ ਹੀ ਪੰਜਾਬ ਦਾ ਰਖਵਾਲਾ ਰਿਹਾ।
ਭਾਰਤੀ ਜਨਤਾ
ਮੈਂ ਰਵਨੀਤ ਬਿੱਟੂ ਜੀ,
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਹੈਲੋ ਯਾਰ।
ਸਾਹਮਣੇ ਜੀ, ਸਾਹਮਣੇ, ਕੁੱਕਾ ਜੀ ਸਾਹਮਣੇ।
ਸਾਹਮਣੇ ਜੀ।
ਕੁੱਕਾ ਜੀ ਸਾਹਮਣੇ।
ਧੰਨਵਾਦ ਜੀ। ਬਿਲਕੁਲ, ਰਵਨੀਤ ਸਿੰਘ ਬਿੱਟੂ ਜੀ ਦਾ ਇੰਨਾ ਆਸ ਹੀ ਨਹੀਂ ਸੀ। ਮੈਂ ਜੋ ਦੇਖਿਆ ਵੰਦੇ ਭਾਰਤ ਲਈ ਤਾਂ ਐ ਸਵੇਰੇ 5 ਵਜੇ ਦੇ ਲੋਕ, 5 ਵਜੇ ਦੇ ਲੋਕ ਸਵੇਰੇ ਸੈਲਫੀਆਂ ਲੈਣ ਲੱਗੇ ਸੀ ਤੇ ਜਿਵੇਂ ਕੋਈ ਹੀਰੋ ਨਾਲ ਜਾਂ ਕੋਈ ਕ੍ਰਿਕਟ ਦੇ ਬਹੁਤ ਵੱਡੇ ਪਲੇਅਰ ਨਾਲ ਇਸ ਤਰੀਕੇ ਨਾਲ ਸੈਲਫੀਆਂ ਲਈਆਂ ਗਈਆਂ। ਤੇ ਰਾਹ 'ਚ ਤਿਲ ਸਿੱਟਣ ਨੂੰ ਵੀ ਥਾਂ ਨਹੀਂ ਸੀ ਟ੍ਰੇਨ ਦੇ ਵਿੱਚ ਇਸ ਤਰੀਕੇ ਨਾਲ। ਤੇ ਹਰ ਜਗ੍ਹਾ ਖੇਤਾਂ 'ਚ ਲੋਕ ਖੜੇ, ਕੋਈ ਹੱਥ ਜੋੜ ਰਿਹਾ ਸੀ, ਕੋਈ ਬਾਏ ਬਾਏ ਟਾਟਾ ਕਰ ਰਿਹਾ ਸੀ, ਮਤਲਬ ਕੋਈ ਵੀਡੀਓ ਬਣਾ ਰਿਹਾ ਸੀ। ਮੈਂ ਬਾਕੀ ਜ਼ਿਲ੍ਹਿਆਂ 'ਚ ਵੀ ਦੇਖਿਆ ਵੀ ਦੇਖੋ, ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ, ਹਰ ਸ਼ਹਿਰ ਵਾਲਾ ਚਾਹੁੰਦਾ ਏ ਵੀ ਸਾਡੇ ਜਿਹੜੀ ਆ ਉਹ ਵੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ। ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਏ। ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ, ਪਰ ਸਪੀਡ ਦੇ ਨਾਲ ਨਾਲ ਸੇਫਟੀ, ਉਹ ਕਵਚ ਸਿਸਟਮ ਇਹਦੇ ਵਿੱਚ ਲੱਗਿਆ ਏ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ, ਜੇ ਅੱਗੇ ਕੋਈ ਟ੍ਰੇਨ ਹੋਊਗੀ, ਕੋਈ ਹੋਰ ਚੀਜ਼ ਹੋਏਗੀ। ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧ ਇਹਦੀ ਆ। ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ, ਹੈਂਡੀਕੈਪ ਲੋਕਾਂ ਲਈ ਵੀ, ਉਹਨਾਂ ਲਈ ਵੀ ਬ੍ਰੇਲ ਦੇ ਅਕਸ਼ਰ ਲਿਖੇ ਗਏ ਆ, ਬਾਥਰੂਮ ਉਹਨਾਂ ਲਈ ਅਲੱਗ ਬਣਾਏ ਗਏ ਆ। ਜਿਹੜੀ ਇਹਦੀ ਸੀਟ ਆ ਉਹ 360 ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ। ਤੇ ਤੁਸੀਂ ਜੇ ਕੋਈ ਵੀ ਇਹ 'ਚ ਕੈਮਰੇ ਲੱਗੇ ਆ, ਜੇ ਕੋਈ ਕ੍ਰਿਮੀਨਲ, ਜਿਹੜਾ ਬੰਦਾ ਕੋਈ ਚੋਰ ਉਚੱਕਾ ਹੈ, ਜਿਹਦੀ ਫੋਟੋ ਰੇਲਵੇ ਪੁਲਿਸ ਨੇ ਜਾਰੀ ਕੀਤੀ ਆ, ਉਹ ਗੇਟ ਚੜ੍ਹਨ ਲੱਗੇ ਹੀ ਉਹਦੀ ਫੋਟੋ, ਜਿਨ੍ਹਾਂ ਦੇ ਜਿਵੇਂ ਆਪਣੇ 10 ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ, ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ ਅਲਾਰਮ ਵੱਜ ਜਾਏਗਾ, ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ। ਤੀਜੀ ਗੱਲ, ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ, ਇੱਕ ਪਾਸੇ ਇੰਜਣ ਹੁੰਦਾ ਸੀ, ਦੂਜੇ ਪਾਸੇ ਘੁਮਾ ਕੇ ਲਾਉਣਾ ਹੁੰਦਾ ਸੀ। ਇਹਦੇ 'ਚ ਦੋਨੋਂ ਪਾਸੇ ਇੰਜਣ ਆ, ਜਿੱਧਰ ਮਰਜ਼ੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਨ ਆ ਤੇ ਆਪ ਦੇ ਡੱਬਿਆਂ 'ਚ ਵੀ ਇਹਦੇ ਕੋਚਿਸ ਵੈਗਨ 'ਚ ਤਾਕਤ ਆ, ਉਹ ਵੀ ਨਾਲ ਮਦਦ ਕਰਦੇ ਆ, ਤਾਂ ਸਪੀਡ ਪਿਕਅਪ ਆ ਇਹਦੀ। ਤੁਸੀਂ ਗੱਲ ਕੀਤੀ ਪੈਸੇ ਦੀ, ਪਹਿਲਾਂ ਹੀ 56%, 56% ਆ ਜਿਹੜਾ ਹਰ ਟਿਕਟ ਤੇ, ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ, ਉਹ 56% ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ। ਉਹ ਤੇ ਜਿੰਨਾ ਵੀ ਕਿਰਾਇਆ ਹੈ, ਪਹਿਲਾਂ ਹੀ ਉਹਤੇ 56% ਸਬਸਿਡੀ ਹੁੰਦੀ ਆ।